ਇਹ Rumala Sahib ਜੋ ਅਸੀਂ ਬਣਾਉਂਦੇ ਹਾਂ, ਇਹ ਖਾਲੀ ਕਮੋਡਿਟੀ ਨਹੀਂ ਹਨ, ਇਹ ਬੜੀ ਭਾਵਨਾ ਦਾ ਵਿਸ਼ਾ ਹੈ ਅਤੇ Rumala Sahib ਦਾ ਘੱਟੋ ਘੱਟ ਸਟੈਂਡਰਡ ਜ਼ਰੂਰ ਮੇਨਟੇਨ ਕੀਤਾ ਜਾਣਾ ਚਾਹੀਦਾ ਹੈ।
ਇਹ ਨੇ ਸਰਦਾਰ ਇਕਬਾਲ ਸਿੰਘ ਸਡਾਣਾ। Rumala Sahib ਤੇ ਚੰਦੋਆ ਸਾਹਿਬ ਤੋਂ ਇਲਾਵਾ ਗੁਰੂ ਘਰ 'ਚ ਵਰਤੀਆਂ ਜਾਣ ਵਾਲੀਆਂ ਹੋਰ ਵਸਤੂਆਂ ਬਣਾਉਣ 'ਚ Sadana Brothers ਮੰਨਿਆ ਪ੍ਰਮੰਨਿਆ ਨਾਂ ਹੈ। ਇਹਨਾਂ ਵੱਲੋਂ ਜੋ Rumala Sahib ਤਿਆਰ ਕੀਤੇ ਜਾਂਦੇ ਨੇ, ਉਹ ਨਾ ਸਿਰਫ ਬੇਹੱਦ ਖੂਬਸੂਰਤ ਤੇ ਉੱਚ ਕੁਆਲਿਟੀ ਦੇ ਹੁੰਦੇ ਨੇ, ਸਗੋਂ Rumala Sahib ਤਿਆਰ ਕਰਨ ਵੇਲੇ ਸੁੱਚਤਾ ਤੇ ਮਰਿਆਦਾ ਦਾ ਵੀ ਪੂਰਾ ਧਿਆਨ ਰੱਖਿਆ ਜਾਂਦਾ ਹੈ। ਇਕਬਾਲ ਸਿੰਘ ਸਡਾਣਾ ਨੇ ਹੋਰ ਦੁਕਾਨਦਾਰਾਂ ਤੇ Rumala Sahib ਵਿਕਰੇਤਾਵਾਂ ਨੂੰ ਵੀ ਸੁੱਚਤਾ ਰੱਖਣ ਦੀ ਸਲਾਹ ਦਿੱਤੀ ਹੈ।
ਮੈਂ ਇਕਬਾਲ ਸਿੰਘ, Sadana Brothers Patiala ਤੋਂ Rumala Sahib ਦੇ ਅਸੀਂ ਮੈਨੂਫੈਕਚਰਰ ਹਾਂ ਜੀ ਪਿਛਲੇ ਤੀਹ ਬੱਤੀ ਸਾਲਾਂ ਤੋਂ। ਸਿੱਖ ਪੰਥ ਦੀ ਸਿਰਮੌਰ ਹਸਤੀ ਗਿਆਨੀ ਰਘਬੀਰ ਸਿੰਘ ਜੀ, ਜਥੇਦਾਰ Sri Akal Takhat Sahib ਨੇ Rumala Sahib ਬਾਰੇ ਇਹ ਬਿਆਨ ਦਿੱਤਾ ਪਿਛਲੇ ਦਿਨੀ ਕਿ Rumala Sahib ਦੀ ਕੀ ਕੁਆਲਿਟੀ ਹੋਣੀ ਚਾਹੀਦੀ ਹੈ ਤੇ ਕੀ ਮਿਨੀਮਮ ਸਟੈਂਡਰਡ Rumala Sahib ਦਾ ਚੜ੍ਹਨ ਦਾ ਹੋਣਾ ਚਾਹੀਦਾ ਹੈ। ਉਹਨਾਂ ਦੀਆਂ ਗੱਲਾਂ ਤੇ ਅਸੀਂ ਆਪਣੇ ਆਪ ਨੂੰ ਪੂਰਾ ਖਰਾ ਉਤਾਰਨ ਦੀ ਪੂਰੀ ਕੋਸ਼ਿਸ਼ ਕਰਦੇ ਹਾਂ। ਇਸ ਚੀਜ਼ ਦੇ ਵਚਨਬੱਧ ਹਾਂ ਕਿ Rumala Sahib ਦੀ ਮਿਨੀਮਮ ਕੁਆਲਿਟੀ ਜ਼ਰੂਰ ਮੇਨਟੇਨ ਹੋਣੀ ਚਾਹੀਦੀ ਹੈ ਅਤੇ ਮੈਂ ਆਪਣੇ ਸਾਰੇ ਦੁਕਾਨਦਾਰ ਵੀਰਾਂ ਨੂੰ ਵੀ ਇਹ ਬੇਨਤੀ ਕਰਾਂਗਾ ਕਿ ਇਹ Rumala Sahib ਜੋ ਅਸੀਂ ਬਣਾਉਂਦੇ ਹਾਂ, ਇਹ ਖਾਲੀ ਕਮੋਡਿਟੀ ਨਹੀਂ ਹਨ, ਇਹ ਬੜੀ ਭਾਵਨਾ ਦਾ ਵਿਸ਼ਾ ਹੈ ਅਤੇ Rumala Sahib ਦਾ ਘੱਟੋ ਘੱਟ ਸਟੈਂਡਰਡ ਜ਼ਰੂਰ ਮੇਨਟੇਨ ਕੀਤਾ ਜਾਣਾ ਚਾਹੀਦਾ ਹੈ। ਜਿਸ ਤਰ੍ਹਾਂ ਕਿ ਸਿੰਘ ਸਾਹਿਬ ਨੇ ਕਿਹਾ, ਜੋ Rumala Sahib ਗੁਰਦੁਆਰਾ ਸਾਹਿਬ ਵਿੱਚ ਆਉਂਦੇ ਨੇ, ਉਹਨਾਂ ਦੇ ਵਿੱਚੋਂ ਜਾਂ ਤੇ ਬਦਬੂ ਆ ਰਹੀ ਹੁੰਦੀ ਹੈ ਜਾਂ ਵਿੱਚ ਅਖਬਾਰਾਂ ਵਿੱਚ ਲਪੇਟੇ ਹੁੰਦੇ ਹੈ ਜਾਂ ਉਹਨਾਂ ਦੇ ਵਿੱਚੋਂ ਕੁਛ ਚਮਕੀਲ ਜਾਂ ਕੁਛ ਇਸ ਤਰ੍ਹਾਂ ਦੇ ਪਦਾਰਥ ਗਿਰ ਰਹੇ ਹੁੰਦੇ ਹੈ ਜਿਹੜੇ ਕਿ ਗੁਰੂ ਮਹਾਰਾਜ ਦੇ ਅੰਗਾਂ ਨੂੰ ਵੀ ਨੁਕਸਾਨ ਪਹੁੰਚਾ ਸਕਦੇ ਹੈ। ਤੇ ਅਸੀਂ ਇਸ ਚੀਜ਼ ਦਾ ਬਹੁਤ ਜ਼ਿਆਦਾ ਧਿਆਨ ਰੱਖਦੇ ਹਾਂ ਅਤੇ ਅਸੀਂ ਆਪਣੇ ਦੁਕਾਨਦਾਰ ਵੀਰਾਂ ਨੂੰ ਵੀ ਇਹ ਬੇਨਤੀ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਕੋਈ ਵੀ ਚੀਜ਼ਾਂ, ਕੋਈ ਵੀ ਕੱਪੜਾ ਨਾ ਯੂਜ਼ ਕਰੋ ਜਿਹੜਾ ਕਿ ਮਹਾਰਾਜ ਦੇ ਚੜ੍ਹਨ ਲਾਇਕ ਨਾ ਹੋਵੇ, ਜਿਹਦੇ ਵਿੱਚੋਂ ਕੋਈ ਚਮਕੀਲ ਗਿਰੇ ਜਾਂ ਕੁਛ ਵੀ ਗਿਰੇ, ਇਸ ਤਰ੍ਹਾਂ ਦੀਆਂ ਚੀਜ਼ਾਂ ਨਹੀਂ ਵਰਤਣੀਆਂ ਚਾਹੀਦੀਆਂ।
ਦਰਅਸਲ ਸਿੱਖ ਜਦੋਂ ਗੁਰੂ ਘਰ ਜਾਂਦਾ ਹੈ ਤਾਂ ਆਪਣੀ ਸਮਰੱਥਾ ਅਨੁਸਾਰ ਗੁਰੂ ਲਈ ਬੜੇ ਪਿਆਰ ਤੇ ਸ਼ਰਧਾ ਨਾਲ ਗੁਰੂ ਸਾਹਿਬ ਲਈ ਭੇਟਾ ਲੈ ਕੇ ਜਾਂਦਾ ਹੈ। ਭੇਟਾ ਵਜੋਂ ਬਹੁਤ ਸਾਰੀ ਸੰਗਤ Rumala Sahib ਚੜਾਉਂਦੀ ਹੈ, ਪਰ ਅਗਿਆਨਤਾ ਵਸ ਕਹਿ ਲਓ ਕਿ ਬਹੁ ਗਿਣਤੀ Rumala Sahib ਅਜਿਹੇ ਹੁੰਦੇ ਨੇ ਜੋ ਸਾਈਜ਼ ਜਾਂ ਕੁਆਲਿਟੀ ਪੱਖੋਂ ਗੁਰੂ ਸਾਹਿਬ ਦੇ ਅੰਗੀਕਾਰ ਨਹੀਂ ਕੀਤੇ ਜਾ ਸਕੇ। ਇਸੇ ਗੱਲ ਨੂੰ ਲੈ ਕੇ ਬੀਤੇ ਦਿਨੀ Sri Akal Takhat Sahib ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਸੰਗਤ ਦੇ ਨਾਲ-ਨਾਲ ਦੁਕਾਨਦਾਰਾਂ ਨੂੰ ਆਦੇਸ਼ ਵੀ ਦਿੱਤੇ ਸਨ।
ਇਕੱਲੇ ਹਰਿਮੰਦਰ ਸਾਹਿਬ 'ਚ ਸੰਗਤ ਦੇ ਵੱਲੋਂ ਚੜ੍ਹਾਏ ਜਾਂਦੇ, ਜਿਨ੍ਹਾਂ ਵਿੱਚ ਇਹ ਕਹਿ ਲਈਏ ਕਿ ਸੌ ਵਿੱਚੋਂ ਪੰਜ ਫੀਸਦੀ ਰੁਮਾਲੇ ਜਿਹੜੇ ਚੰਗੀ ਅੱਛੀ ਕੁਆਲਿਟੀ ਦੇ ਉਹ ਸੰਗਤ ਲੈ ਕੇ ਆਉਂਦੀ ਹੈ ਅਤੇ ਪਚਾਨਵੇਂ ਫੀਸਦੀ ਰੁਮਾਲੇ ਉਹ ਚੜ੍ਹਾਏ ਜਾਂਦੇ ਆ ਕਿ ਜਿਹੜੇ ਬਹੁਤ ਘਟੀਆ ਜਿਨ੍ਹਾਂ ਨੂੰ ਮਟੀਰੀਅਲ ਲੱਗਾ ਹੁੰਦਾ ਔਰ ਉਹਨਾਂ ਰੁਮਾਲਿਆਂ ਦੇ ਵਿੱਚ ਗੰਦੀਆਂ ਤਸਵੀਰਾਂ ਵਾਲੀਆਂ ਗੰਦੀਆਂ ਅਖਬਾਰਾਂ, ਸਿੱਲੇ ਹੋਏ ਗੰਦੇ ਬਦਬੂਦਾਰ ਗੱਤੇ ਉਹਨਾਂ ਵਿੱਚ ਪਾਏ ਜਾਂਦੇ ਆ।
ਕੁਆਲਿਟੀ। ਜੀ ਜੀ। ਜੀ। ਜੀ।
ਰੁਮਾਲੇ ਆਪਸ ਦੇ ਵਿੱਚ ਚਿਪਕੇ ਹੁੰਦੇ ਆ ਕਿ ਰੁਮਾਲੇ ਚਿਪਕੇ ਇੱਕ ਖੋਲ੍ਹੀਏ ਤਾਂ ਛੇਤੀ ਖੁੱਲ੍ਹਦੇ ਨਹੀਂ ਆਪਸ ਵਿੱਚ। ਬਾਹਰ ਦਾ ਰੰਗ ਰੁਮਾਲੇ ਦਾ ਹੋਰ ਹੁੰਦਾ, ਅੰਦਰ ਦਾ ਹੋਰ ਹੁੰਦਾ। ਕਿਸੇ ਰੁਮਾਲੇ ਵਿੱਚ ਪਲਕਾਂ ਕੋਈ ਹੁੰਦੀਆਂ, ਰੁਮਾਲਾ ਕੋਈ ਹੁੰਦਾ, ਕਿਤੇ ਪਲਕਾਂ ਹੁੰਦੀਆਂ, ਕਿਤੇ ਨਹੀਂ ਹੁੰਦੀਆਂ। ਜਦ ਅਸੀਂ ਰੁਮਾਲਾ ਅੰਦਰ ਚੌਰਬਰਦਾਰ ਸਿੰਘ ਰੁਮਾਲਾ ਖੋਲ੍ਹਦੇ ਨੇ, ਲਿਫਾਫੇ ਚੋਂ ਬਾਹਰ ਕੱਢਦੇ ਨੇ, ਤੇ ਬੜੀ ਗੰਦੀ ਬਦਬੂ ਰੁਮਾਲਿਆਂ ਦੇ ਵਿੱਚੋਂ ਆਉਂਦੀ ਹੈ, ਜੋ ਕਿ ਇੱਥੋਂ ਦਾ ਜਿਹੜਾ ਸੁਗੰਧਿਤ ਵਾਤਾਵਰਨ ਹੈ ਉਹਨੂੰ ਵੀ ਦੁਰਗੰਧਿਤ ਕਰਨ ਦਾ ਜਿਹੜਾ ਯਤਨ ਹੁੰਦਾ।
ਹੂੰ ਹੂੰ। ਉਹ ਵੀ ਖਰਾਬ।
ਫਿਰ ਸਾਨੂੰ ਕੋਈ ਨਾ ਕੋਈ ਜਿਹੜਾ ਕੋਈ ਸਪਰੇਅ ਕਰਨਾ ਪੈਂਦਾ ਹੈ ਕਿ।
ਸਿੰਘ ਸਾਹਿਬ ਦੇ ਹੁਕਮਾਂ ਅਨੁਸਾਰ Sadana Brothers ਜਿੱਥੇ ਸਿੱਖੀ ਮਰਿਆਦਾ ਨੂੰ ਧਿਆਨ 'ਚ ਰੱਖਦੇ ਹੋਏ Rumala Sahib ਤਿਆਰ ਕਰਦੇ ਨੇ, ਉੱਥੇ ਹੀ ਸ੍ਰੀ ਦਰਬਾਰ ਸਾਹਿਬ ਤੋਂ ਇਲਾਵਾ ਪਾਕਿਸਤਾਨ ਦੇ ਇਤਿਹਾਸਕ ਗੁਰੂ ਘਰਾਂ ਤੇ ਦੇਸ਼ ਵਿਦੇਸ਼ ਦੇ ਗੁਰੂ ਘਰਾਂ 'ਚ ਵੀ Sadana Brothers ਵੱਲੋਂ ਤਿਆਰ ਕੀਤੇ Rumala Sahib ਸੰਗਤ ਚੜਾਉਂਦੀ ਹੈ। ਪਟਿਆਲਾ ਤੋਂ ਕਵਲਜੀਤ ਕੰਬੋਜ ਦੀ ਰਿਪੋਰਟ, ਦਰਸ਼ਨ ਟੀਵੀ।